ਧਰਮਪਾਲ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਨਿਊ ਫਤਿਹਗੜ੍ਹ।
ਤੇ ਸਰ, ਕੀ ਗੱਲਬਾਤ ਹੋਈ ਹੈ?
ਸਰ, ਉਹ ਕਿਰਾਏਦਾਰ ਸੀਗੇ ਜੀ, ਉਹਨਾਂ ਨੂੰ ਅਸੀਂ ਪਹਿਲਾਂ ਇੱਕ ਮਹੀਨਾ ਕਿਹਾ ਸੀ ਵੀ ਇੱਕ ਦੋ ਮਹੀਨੇ ਕਿਹਾ ਮੈਂ ਕਮਰੇ ਖਾਲੀ ਕਰ ਦਿਓ ਵੀ ਸਾਡਾ ਘਰ ਦਾ ਲਗਾ ਝਗੜਾ ਜਿਹਾ ਚੱਲ ਰਿਹਾ। ਉਹ ਕਹਿੰਦੇ ਅਸੀਂ ਖਾਲੀ ਨਹੀਂ ਕਰਨਾ। ਫਿਰ ਉਹ ਲੜਾਈ ਕੁੱਟਮਾਰ ਕਰਨ ਲੱਗ ਪੈਂਦੇ, ਨਾਲ ਸਾਡੀ ਭੈਣ ਉਹਨਾਂ ਦੀ ਇਨਵੋਲਵ ਹੋ ਜਾਂਦੀ।
ਨਹੀਂ, ਹੁਣ ਕਿਹਨਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ ਤੁਹਾਡੇ ਨਾਲ?
ਇਹ ਤਿੰਨੇ ਬੰਦੇ ਜੀ, ਉਹ ਦੋਨੇ ਤੀਵੀਂ ਆਦਮੀ ਤੇ ਸਾਡੀ ਭੈਣ।
ਤੇ ਤੁਸੀਂ ਦੱਸ ਰਹੇ ਸੀ ਕਿ ਉਹਨਾਂ ਵੱਲੋਂ ਬਾਹਰੋਂ ਵੀ ਕਿਸੇ ਨੂੰ ਸੱਦਿਆ ਗਿਆ ਹੈ।
ਹਾਂਜੀ, ਬੰਦੇ ਸੀਗੇ, ਫਿਰ ਹੁਣ ਹਨੇਰੇ ਕਰਕੇ ਮੈਨੂੰ ਪਤਾ ਨਹੀਂ ਲੱਗਾ ਜੀ ਕਿਹੜੇ ਕਿਹੜੇ ਸੀਗੇ, ਪਰ ਉਹਨਾਂ ਨੂੰ ਤਾਂ ਪਤਾ ਹੀ ਆ ਵੀ ਕਿਹੜੇ ਬੰਦੇ ਆਏ ਹੋਏ ਸੀ।
ਕਿੰਨੇ ਕੁ ਵਿਅਕਤੀਆਂ ਵੱਲੋਂ ਕੁੱਟਮਾਰ ਕੀਤੀ ਗਈ ਹੈ ਤੁਹਾਡੇ ਨਾਲ?
ਚਾਰ ਪੰਜ ਜਣੇ ਸੀਗੇ ਜੀ।
ਤੇ ਸੱਟਾਂ ਕਿੱਥੇ ਕਿੱਥੇ ਹੈ ਫਿਰ?
ਸਾਰੀ ਪਿੱਠ ਤੇ ਆ, ਲੱਤਾਂ ਤੇ ਆ, ਸਿਰ 'ਚ ਆ, ਮੱਥੇ ਤੇ ਆ।
ਕਿੰਨੇ ਟਾਈਮ ਤੋਂ ਕਿਰਾਏਦਾਰ ਤੁਹਾਡੇ ਰਹਿ ਰਹੇ ਸੀ ਉੱਥੇ?
ਉਹ 3-4 ਸਾਲ ਤੋਂ ਰਹਿੰਦੇ ਆ ਜੀ।
ਤੇ ਹਸਬੈਂਡ ਵਾਈਫ ਨੇ?
ਹਾਂਜੀ।
ਤੇ ਪਿੱਛੋਂ ਕਿੱਥੋਂ ਉਹਨਾਂ ਦਾ ਕੋਈ ਆਧਾਰ ਕਾਰਡ, ਕੋਈ ਵੋਟਰ ਕਾਰਡ ਤੁਹਾਡੇ ਕੋਲ ਹੈ?
ਉਹ ਸਾਡੀ ਪਤਾ ਨਹੀਂ ਪਿੱਛੇ ਤਾਂ ਇੱਧਰ ਕਿਤੇ ਸ਼ੇਰਗੜ੍ਹ ਵੱਲ ਦੇ ਆ ਜੀ, ਪਤਾ ਹੀ ਨਹੀਂ ਉਹਨਾਂ ਦਾ ਕੋਈ ਥਾਂ ਟਿਕਾਣਾ ਨਹੀਂ, ਕਦੀ ਕਿਤੇ ਹੁੰਦੇ, ਕਦੀ ਕਿਤੇ ਹੁੰਦੇ।
ਤੇ ਹੁਣ police ਪ੍ਰਸ਼ਾਸਨ ਨੂੰ ਸੂਚਿਤ ਕਰਤਾ ਹੈ ਜੀ?
ਹਾਂਜੀ, ਕਰ ਦਿੱਤਾ ਹੈ।
ਤੇ ਕੀ ਕਿਹਾ ਜਾ ਰਿਹਾ ਹੈ ਉਹਨਾਂ ਵੱਲੋਂ?
ਉਹਨਾਂ ਵੱਲੋਂ ਕਹਿੰਦੇ ਆ ਜੀ ਅਸੀਂ ਬਣਦੀ ਜੋ ਵੀ ਕਾਰਵਾਈ ਕਰਾਂਗੇ।
ਤੇ ਇਸ ਪੂਰੀ ਘਟਨਾ ਦੀ ਕੋਈ cctv ਕੋਈ ਹੈ ਜੀ ਤੁਹਾਡੇ ਕੋਲ?
ਹਾਂਜੀ, ਉੱਥੇ ਲਾਗੇ ਬੰਦੇ ਸੀਗੇ, ਉਹਨਾਂ ਦੇ ਘਰ ਕੈਮਰਾ ਲੱਗਾ, ਉਹਨਾਂ ਦੇ ਵੀ ਹੋਣੇ ਹੀ ਆ, ਤੇ ਸ਼ਾਇਦ ਕਿਸੇ ਬੰਦੇ ਨੇ ਵੀਡੀਓ ਬਣਾਈ ਹੋਵੇ।
ਤੇ ਹੁਣ police ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ ਤੁਸੀਂ?
ਉਹਨਾਂ ਕੋਲ ਇਹ ਜੀ ਇਨਸਾਫ ਮੰਗਦੇ ਆਪਾਂ, ਹੋਰ ਕੀ ਕਰ ਸਕਦੇ, ਕਿਉਂਕਿ ਲੜਾਈ ਲੜਨ ਵਾਲੇ ਤਾਂ ਹੈ ਨਹੀਂ ਹੁਣ। 48 ਸਾਲ ਉਮਰ ਹੋ ਗਈ, ਹੁਣ ਕਿਹਨਾਂ ਲੜਦੇ ਫਿਰਾਂਗੇ।
ਹਾਂਜੀ ਸਰ, ਇੱਕ ਫਤਿਹਗੜ੍ਹ ਦੇ ਵਿੱਚ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਕਿ ਪ੍ਰਾਪਰਟੀ ਦਾ ਕਿਹਾ ਜਾ ਰਿਹਾ। ਕੀ ਮਾਮਲਾ ਹੈ ਤੇ ਇਹਦੇ ਵਿੱਚ ਜੋ ਜ਼ਖਮੀ ਹੈ ਉਹ ਅਜੇ ਵੀ ਹਸਪੀਟਲ ਹੈ ਤੇ ਕੀ ਕਾਰਵਾਈ ਕੀਤੀ ਗਈ ਹੈ?
ਹਾਂਜੀ, ਇਹ ਧਰਮਪਾਲ ਸਨ of Fateh Singh, ਵਾਸੀ ਮਾਲਪੁਰ, ਹਾਲ ਵਾਸੀ ਨਿਊ ਫਤਿਹਗੜ੍ਹ, ਇਹਨਾਂ ਨਾਲ ਕੰਪਲੇਂਟ ਆਈ ਸੀ ਵੀ ਮੇਰੇ ਨਾਲ ਕੁੱਟਮਾਰ ਕੀਤੀ ਹੈ ਸਾਡੇ ਕਿਰਾਏਦਾਰਾਂ ਨੇ ਤੇ ਕੁਝ ਹੋਰ ਅਣਪਛਾਤੇ ਬੰਦਿਆਂ ਨੇ, ਤੇ ਜਿਹਦੇ ਤੇ ਮੁਕੱਦਮਾ ਜਿਹੜਾ ਹੈ ਦਰਜ ਕੀਤਾ ਗਿਆ, ਜਿਹਦੇ ਚ ਭੁਪਿੰਦਰ ਸਿੰਘ ਭਿੰਦਾ ਤੇ ਉਹਦੀ ਪਤਨੀ ਰਾਣੀ ਤੇ ਇੱਕ ਬਲਵੀਰ ਸਿੰਘ ਨੇ, ਕੋਈ ਨਾਮਲੂਮ ਬੰਦੇ ਨੇ, ਉਹਦੇ ਪਰ FIR ਦਰਜ ਹੈ। ਜਿਹੜੇ ਦੋਸ਼ੀ ਘਰਾਂ ਤੋਂ ਭੱਜੇ ਹੋਏ ਆ, ਰੇਡ ਕੀਤੇ ਜਾ ਰਹੇ ਆ, ਉਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਏਗਾ ਤੇ ਜੋ ਵੀ ਬਣਦੀ ਕਾਰਵਾਈ ਹੈ ਅਮਲ ਵਿੱਚ ਲਿਆਂਦੀ ਜਾਏਗੀ।